ਸਤਿਗੁਰੂ ਨਾਨਕ ਪ੍ਰਗਟਿਆ ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰਾਂ ਨੇ ਗਿਆਨ ਦੀ ਇਹੋ ਜਿਹੀ ਹਨੇਰੀ ਚਲਾਈ ਜਿਹਦੇ ਨਾਲ ਲੋਕਾਂ ਦੇ ਅੰਦਰ ਜਿਹੜੇ ਵਹਿਮ ਭਰਮ ਪਖੰਡ ਪੈਦਾ ਹੋਏ ਸੀ ਨਾ, ਅਸੀਂ ਸ਼ਬਦ ਪੜ੍ਹਿਆ ਨਾ, ਜਗ ਮੈਂ ਉੱਤਮ ਕਾਢੀਐ ਵਿਰਲੇ ਕੇਈ ਕੀ। ਸੱਚ ਦੇ ਵਪਾਰੀ ਜਿਹੜੇ ਹੁੰਦੇ ਨੇ ਉਹ ਥੋੜੇ ਨੇ, ਝੂਠ ਦੇ ਵਪਾਰੀ ਬਹੁਤੇ ਹੁੰਦੇ। ਪਖੰਡ ਦੇ ਮਗਰ ਦੁਨੀਆ ਬਹੁਤੀ ਭੱਜਦੀ। ਸੱਚ ਦੇ ਮਗਰ ਜੇ ਕਿਸੇ ਨੂੰ ਕਹੋ ਭਾਈ ਬਾਣੀ ਪੜ੍ਹ ਲਿਆ ਕਰ, ਕੋਈ ਦੁੱਖ ਸੁੱਖ ਆ ਕੇ ਦੱਸਦਾ ਹੈ, ਉਹਨੂੰ ਆਖੋ ਬਾਣੀ ਪੜ੍ਹਿਆ ਕਰ, ਅਰਦਾਸ ਕਰਿਆ ਕਰ, ਉਹ ਕਹਿੰਦਾ ਬਾਬਾ ਇਹ ਤਾਂ ਕਰਦਾ ਹੀ ਆ, ਕੋਈ ਨਵੀਂ ਗੱਲ ਦੱਸ। ਹੁਣ ਨਵੀਂ ਗੱਲ ਕੀ ਦੱਸੀਏ ਵੀ ਚੰਨ ਤੇ ਜਾ ਕੇ ਟੂਣਾ ਕਰਿਆ। ਨਵੀਂ ਗੱਲ ਦੱਸ, ਨਵੀਂ ਗੱਲ ਦਾ ਕੀ ਭਾਵ ਹੁੰਦਾ? ਕੋਈ ਧਾਗੇ ਦੀ ਗੱਲ ਕਰੋ, ਤਵੀਤ ਦੀ ਗੱਲ ਕਰੋ, ਕੋਈ ਕੰਨ 'ਚ ਫੂਕ ਮਾਰਨ ਦੀ ਗੱਲ ਕਰੋ, ਸਵਾਹ ਦੀ ਪੁੜੀ ਦੀ ਗੱਲ ਕਰੋ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਬਾਣੀ ਪੜ੍ਹ ਲਵੋ, ਇਹਦੇ ਤੇ ਯਕੀਨ ਨਹੀਂ ਬੱਝਦਾ, ਇਹਦੇ ਉੱਤੇ ਸਾਡਾ ਮਨ ਨਹੀਂ ਖੜਦਾ। ਤੇ ਜਿਹਦਾ ਯਕੀਨ ਨਹੀਂ, ਜਿਹਦਾ ਮਨ ਨਹੀਂ ਖਲੋਤਾ, ਉਹ ਭਾਵੇਂ ਰੱਬ ਦੇ ਨਾਲ ਬੈਠਾ ਹੋਵੇ, ਰੱਬ ਤਾਂ ਵੀ ਉਹਦੇ ਵਾਸਤੇ ਲੱਖਾਂ ਕੋਹ ਦੂਰ ਹੈ। ਤੇ ਜਿਹਦਾ ਯਕੀਨ ਹੈ, ਜਿਹਦੀ ਸ਼ਰਧਾ ਹੈ, ਰੱਬ ਉਹਦੇ ਤੋਂ ਦੂਰ ਕਦੇ ਗਿਆ ਹੀ ਨਹੀਂ। ਪਰਮਾਤਮਾ ਉਹਦੇ ਸਦਾ ਹੀ ਨੇੜੇ ਹੈ। ਜਿਹਦੇ ਮਨ ਦੇ ਵਿੱਚ ਪਰਮਾਤਮਾ ਦੇ ਪ੍ਰਤੀ ਸ਼ਰਧਾ ਪਿਆਰ ਹੈ ਨਾ, ਵਾਹਿਗੁਰੂ ਹਮੇਸ਼ਾ ਹੀ ਉਹਦੇ ਅੰਗ ਸੰਗ ਵਸਦਾ। ਜਿਹਦੇ ਮਨ ਦੇ ਵਿੱਚ ਵਾਹਿਗੁਰੂ ਪ੍ਰਤੀ ਭਾਉ ਹੈ ਤੇ ਵਾਹਿਗੁਰੂ ਪ੍ਰਤੀ ਭੈ, ਦੋ ਚੀਜ਼ਾਂ। ਵਾਹਿਗੁਰੂ ਦਾ ਨਿਰਮਲ ਡਰ ਹੈ ਜਿਹਦੇ ਅੰਦਰ ਤੇ ਵਾਹਿਗੁਰੂ ਦਾ ਨਿਰਮਲ ਪ੍ਰੇਮ ਹੈ ਜਿਹਦੇ ਮਨ ਦੇ ਵਿੱਚ। ਜਿਵੇਂ ਮਾਂ ਬਾਪ ਦਾ ਡਰ ਹੁੰਦਾ ਤੇ ਮਾਂ ਬਾਪ ਦਾ ਪ੍ਰੇਮ ਹੁੰਦਾ, ਐਦਾਂ ਰੱਬ ਉਹਦੇ ਤੋਂ ਦੂਰ ਹੀ ਨਹੀਂ। ਤੇ ਜਿਹਦਾ ਰੱਬ ਦੇ ਉੱਤੇ ਯਕੀਨ ਹੀ ਨਹੀਂ, ਰੱਬ ਭਾਵੇਂ ਉਹਦੇ ਨਾਲ ਵੀ ਕਿਉਂ ਨਾ ਆ ਕੇ ਬੈਠਾ ਰਵੇ। ਹੁਣ ਜਿਹੜੇ ਵੇਖਣ ਵਾਲੇ ਨੇ ਉਹ ਉਹਨੂੰ ਕੁਦਰਤ ਦੇ ਵਿੱਚੋਂ ਹੀ ਲੱਭ ਲੈਂਦੇ ਆ। ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ।
ਉਹ ਕਹਿੰਦੇ ਵਾਹਿਗੁਰੂ ਤੂੰ ਐਡਾ ਵੱਡਾ ਹੈ, ਤੇਰੇ ਰਹਿਣ ਵਾਸਤੇ ਇੱਕ ਨਗਰ, ਇੱਕ ਕਮਰਾ, ਇੱਕ ਨਗਰ, ਇੱਕ ਜ਼ਿਲ੍ਹਾ ਜਾਂ ਇੱਕ ਦੇਸ਼ ਤਾਂ ਛੋਟਾ ਪੈ ਜਾਊਗਾ। ਆ ਜਿੰਨੀ ਦੁਨੀਆ ਵਸਦੀ ਹੈ ਨਾ, ਜਿੰਨੀ ਜਿੰਨੇ ਖੰਡ ਬ੍ਰਹਿਮੰਡ ਨੇ, ਇਹਨਾਂ ਸਾਰਿਆਂ ਦੇ ਵਿੱਚ ਹੀ ਤੇਰਾ ਵਾਸਾ ਹੈ। ਪੱਤੇ ਪੱਤੇ ਦੇ ਵਿੱਚ, ਹਰ ਇੱਕ ਫੁੱਲ ਦੇ ਵਿੱਚ, ਹਰ ਇੱਕ ਪੱਤੇ ਦੇ ਵਿੱਚ, ਹਰ ਇੱਕ ਕਣ ਦੇ ਵਿੱਚ, ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿੰਦੇ ਬਈ ਤੂੰ ਘਟ ਘਟ ਦੇ ਵਿੱਚ ਵਸ ਰਿਹਾ।